ਹੈ। ਕਿਵੇਂ ਰਹਿੰਦਾ ਹੈ? ਕਿਉਂਕਿ ਉਹਦੇ ਕੋਲ ਸੁਭਾਅ ਗਰੀਬ ਹੈ, ਨਿਮਰਤਾ ਵਾਲਾ ਹੈ, ਧੀਰਜ ਵਾਲਾ ਹੈ। ਉਹਦੇ ਕੋਲੇ ਹਉਮੈ ਥੋੜ੍ਹਾ ਵਾ, ਉਹਦੇ ਕੋਲੇ ਆਕੜ ਥੋੜ੍ਹਾ ਵਾ। ਸਾਧ ਸੰਗਤ, ਉਹਦੇ ਕੋਲੇ ਤੇ ਭਾਈ ਸਹਿਣਸ਼ੀਲਤਾ ਹੈ, ਉਹਦੇ ਕੋਲੇ ਨਿਮਰਤਾ ਹੈ। ਮਸਕੀਨੀਆਂ ਸੁਖੀ ਕਿਉਂ ਰਹਿੰਦਾ ਹੈ? ਸਵਾਲ ਪੈਦਾ ਹੋ ਗਿਆ ਨਾ। ਹੁਣ ਇਹਦਾ ਜਵਾਬ ਕੀ ਹੈ ਵੀ ਮਸਕੀਨੀਆਂ ਸੁਖੀ ਤਾਂ ਰਹਿੰਦਾ ਕਿਉਂਕਿ ਉਹਦੇ ਕੋਲੇ ਸੁਭਾਅ ਗਰੀਬੀ ਹੈ, ਗਰੀਬ ਸੁਭਾਅ ਹੈ, ਠੰਡਾ ਸੁਭਾਅ ਹੈ, ਮਿੱਠਾ ਸੁਭਾਅ ਹੈ, ਸਹਿਣਸ਼ੀਲਤਾ, ਧੀਰਜ ਹੈ, ਨਿਮਰਤਾ ਹੈ। ਤਾਂ ਕਰਕੇ ਮਸਕੀਨੀਆਂ ਮਨੁੱਖ ਸੁਖੀ ਰਹਿੰਦਾ ਹੈ। ਆਪ ਨਿਵਾਰ ਤਲੇ, ਆਪ ਨਿਵਾਰ। ਹੁਣ ਆਪ ਨਿਵਾਰ ਹੁੰਦਾ ਵੀ ਆਪਣਾ ਆਪ, ਆਪਣੀ ਹਉਮੈ ਨੂੰ ਨਿਵਾਰ ਹੁੰਦਾ ਭਾਈ ਦੂਰ ਕਰਨਾ, ਤਲੇ ਹੁੰਦਾ ਪੈਰਾਂ ਥੱਲੇ, ਪੈਰਾਂ ਥੱਲੇ, ਜਾਂ ਇਹ ਕਹਿ ਲਓ ਸਾਧ ਸੰਗਤ ਜੀ ਨੀਵਾਂ। ਸੋ ਕਹਿਣ ਦਾ ਭਾਵ ਕੀ ਹੈ ਕਿ ਭਾਈ ਜਿਹੜਾ ਗਰੀਬੀ ਸੁਭਾਅ ਵਾਲਾ ਬੰਦਾ ਹੈ ਉਹ ਆਪਾਂ ਨਾ ਆਪਣੇ ਆਪ ਨੂੰ ਮਿਟਾ ਦਿੰਦਾ ਹੈ, ਆਪਣੇ ਆਪ ਨੂੰ, ਆਪਣੇ ਆਪ ਨੂੰ ਮਿਟਾਤਾ। ਆਪਣਾ ਆਪ ਕੀ ਹੈ? ਆਪਣਾ ਹੰਕਾਰ, ਆਪਣੀ ਮੈਂ ਮੈਂ, ਉਹ ਸੁਭਾਅ ਹੀ ਮਿਟਾਤਾ। ਤਾਂ ਕਰਕੇ ਭਾਈ ਉਹ ਸੁਖੀ ਰਹਿੰਦਾ ਹੈ। ਤੇ ਵੱਡੇ ਵੱਡੇ ਅਹੰਕਾਰੀ ਆ, ਜਿਹੜੇ ਵੱਡੇ ਵੱਡੇ ਅਹੰਕਾਰੀ ਲੋਕ ਨੇ, ਵੱਡੇ ਵੱਡੇ ਅਹੰਕਾਰੀ ਲੋਕ ਸਾਧ ਸੰਗਤ ਜੀ, ਉਹ ਸੜਦੇ ਆ, ਬਲਦੇ ਆ, ਉਹ ਸੜਦੇ ਬਲਦੇ ਰਹਿੰਦੇ ਆ ਆਪਣੇ ਆਪ ਦੇ ਵਿੱਚ। ਵੱਡੇ ਵੱਡੇ ਅਹੰਕਾਰੀ ਜਿਹੜੇ ਆ ਉਹ ਸੜਦੇ ਬਲਦੇ ਆ। ਸਾਧ ਸੰਗਤ, ਕੌਣ ਸਾੜਦਾ ਹੈ ਉਹਨਾਂ ਨੂੰ, ਕੌਣ ਬਾਲਦਾ ਹੈ ਉਹਨਾਂ ਨੂੰ? ਅਹੰਕਾਰ ਸਾੜਦਾ ਹੈ। ਸੜ ਗਏ ਹੰਕਾਰ ਦੇ ਵਿੱਚ। ਹੰਕਾਰ ਇੱਕ ਅੱਗ ਦਾ ਰੂਪ ਹੈ ਤੇ ਬੰਦਾ ਆਪਣੇ ਹੰਕਾਰ ਦੇ ਵਿੱਚ ਆਪ ਹੀ ਸੜ ਜਾਂਦਾ ਹੈ। ਆਪਣਾ ਬਣਾਇਆ ਜਾਲ, ਆਪਣਾ ਬਣਾਇਆ ਜਾਲ ਹੈ ਇਹਦਾ, ਆਪ ਹੀ ਉਹਦੇ ਵਿੱਚ ਫਸ ਗਿਆ। ਆਪਣਾ ਬਣਾਇਆ ਜਾਲ ਹੈ। ਸਾਧ ਸੰਗਤ ਜੀ, ਆਪਣਾ ਬਣਾਇਆ ਜਾਲ ਕਿਵੇਂ ਆ ਵੀ ਆਪਣਾ ਹੰਕਾਰ ਜਿਹੜਾ ਹੈ, ਇਹਦਾ ਆਪਣਾ ਹੰਕਾਰ ਹੈ, ਆਪਣਾ ਬਣਾਇਆ ਹੰਕਾਰ ਹੈ। ਸਾਧ ਸੰਗਤ ਜੀ, ਆਪਣੇ ਅਹੰਕਾਰ ਦੇ ਵਿੱਚ ਆਪ ਹੀ ਸੜੀ ਜਾਂਦਾ ਹੈ, ਆਪ ਹੀ ਬਲੀ ਜਾਂਦਾ ਹੈ। ਸੋ ਤਾਂ ਕਰਕੇ ਮਹਾਰਾਜ ਕਹਿੰਦੇ ਭਾਈ ਇਹ ਤੋਂ ਬਚਣਾ ਹੈ, ਆਪਣੇ ਆਪ ਨੂੰ, ਆਪਣੇ ਅਹੰਕਾਰ ਨੂੰ ਸਾੜਨਾ ਹੈ। ਸਾੜਨਾ ਹੰਕਾਰ ਨੂੰ ਆ, ਪਰ ਉਲਟਾ ਹੋ ਜਾਂਦਾ ਕੰਮ, ਅਸੀਂ ਆਪਣੇ ਹੰਕਾਰ ਵਿੱਚ ਸੜੀ ਜਾਂਦੇ ਹਾਂ, ਸੜੀ ਜਾਂਦੇ ਹਾਂ। ਤੇ ਸੁਖੀ ਕੌਣ ਰਹਿੰਦੇ ਆ? ਸਾਧ ਸੰਗਤ, ਨਿਮਰਤਾ ਵਾਲੇ, ਸਹਿਣਸ਼ੀਲਤਾ ਵਾਲੇ, ਧੀਰਜ ਵਾਲੇ। ਤੇ ਸੜਦੇ ਬਲਦੇ ਕੌਣ ਹੈ? ਅਹੰਕਾਰੀ ਲੋਕ।
ਮੱਥੇ ਵਿੱਚ ਤਿਉੜੀਆਂ, ਮੱਥੇ ਵਿੱਚ ਵਟ ਹਰ ਵੇਲੇ ਰਹਿੰਦਾ ਹੈ ਉਹਨਾਂ ਦੇ, ਹੰਕਾਰੀ ਲੋਕਾਂ ਦੇ। ਸਾਧ ਸੰਗਤ ਜੀ, ਇਹ ਗੁਰਬਾਣੀ ਦੀਆਂ ਗੱਲਾਂ ਨੇ, ਆਪਣੇ ਕੋਲੋਂ ਬਣਾਈਆਂ ਗੱਲਾਂ ਨਹੀਂ, ਇਹ ਗੁਰਬਾਣੀ ਦੀਆਂ ਗੱਲਾਂ ਵੀ ਭਾਈ ਜਿਹੜੇ ਵੱਡੇ ਵੱਡੇ ਲੋਕ ਹੰਕਾਰੀ ਲੋਕ ਹੈ, ਵੱਡੇ ਵੱਡੇ ਅਹੰਕਾਰੀ ਆ। ਕਈ ਵਾਰੀ ਸਾਡੇ ਕੋਲੇ ਓਨਾ ਪਦਾਰਥ ਨਹੀਂ ਹੁੰਦਾ, ਓਨਾ ਧਨ ਨਹੀਂ ਹੁੰਦਾ, ਓਨੀ ਦੌਲਤ ਨਹੀਂ ਹੁੰਦੀ ਜਿੰਨਾ ਅਹੰਕਾਰ ਹੁੰਦਾ ਏ। ਇਹ ਸੱਚ ਹੈ। ਦੌਲਤ ਥੋੜ੍ਹੀ ਹੈ, ਹੰਕਾਰ ਵੱਡਾ ਹੈ। ਮਾਇਆ ਘੱਟ ਹੈ, ਉਹਦਾ ਅਹੰਕਾਰ ਵੱਡਾ ਹੈ। ਬਸ ਫਿਰ ਸੜਦਾ ਹੀ ਬਲਦਾ, ਸਾਰੀ ਉਮਰ ਸੜ ਬਲ ਕੇ ਲੰਘਾ ਦਿੰਦਾ ਹੈ, ਨਾ ਕੁਝ ਖੱਟਿਆ ਨਾ ਕੁਝ ਪਾਇਆ। ਅਗਲੀ ਅਸ਼ਟਪਦੀ ਆਰੰਭ ਹੁੰਦੀ ਹੈ। ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੇ ਹੋਵਤ ਸੁਆਨ। ਕਹਿੰਦੇ ਜਿਸ ਮਨੁੱਖ ਦੇ ਅੰਦਰ ਆਪਣੇ ਰਾਜ ਦਾ ਮਾਣ ਹੈ ਨਾ, ਰਾਜ ਭਾਗ ਦਾ ਮਾਣ ਹੈ, ਜਿਸ ਮਨੁੱਖ ਦੇ ਅੰਦਰ ਮਹਾਰਾਜ ਕਹਿੰਦੇ ਆ ਬੜਾ ਮਾਣ ਹੈ ਆਪਣੇ ਰਾਜ ਦਾ, ਸਾਧ ਸੰਗਤ ਜੀ ਆਪਣੀ ਚੌਧਰ ਦਾ ਕਹਿ ਲਓ, ਆਪਣੀ ਚੌਧਰ ਦਾ ਹੰਕਾਰ ਹੁੰਦਾ ਹੈ ਨਾ। ਰਾਜ ਮਾਲ, ਸਾਧ ਸੰਗਤ ਜੀ, ਜਾਤ ਜੋਬਨ ਪੰਜੇ ਠੱਗ, ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ, ਇਨੀ ਇਨੀ ਠੱਗੀ ਜੱਗ ਠੱਗਿਆ ਕਿਨੇ ਨਾ ਰੱਖੀ ਲੱਜ। ਗੁਰਬਾਣੀ ਕਹਿੰਦੀ ਆ ਬਸ ਬੰਦਾ ਇਹਨਾਂ ਦੇ ਹੱਥੋਂ ਠੱਗਿਆ ਜਾ ਰਿਹਾ, ਲੁੱਟਿਆ ਜਾ ਰਿਹਾ ਹੈ। ਕਿਤੇ ਰਾਜ ਦਾ ਹੰਕਾਰ ਆ ਗਿਆ, ਕਿਤੇ ਜੋਬਨ ਦਾ ਹੰਕਾਰ ਆ ਗਿਆ, ਕਿਤੇ ਜਾਤ ਦਾ ਹੰਕਾਰ ਆ ਗਿਆ। ਕਹਿੰਦੇ ਮਾਲ, ਮਾਲ ਕਿਹਨੂੰ ਕਹਿੰਦੇ ਆ? ਪਦਾਰਥਾਂ ਨੂੰ, ਧਨ ਨੂੰ, ਮਾਇਆ ਨੂੰ, ਪੈਸਾ, ਇਹ ਸਾਰਾ ਕੁਝ ਮਾਲ ਵਿੱਚ ਆ ਗਿਆ। ਮਹਾਰਾਜ ਕਹਿੰਦੇ ਠੱਗ ਲਿਆ ਮਨੁੱਖ ਨੂੰ ਇਹਨਾਂ ਨੇ, ਕੋਈ ਬਚਾ ਹੀ ਨਹੀਂ ਸਕਦਾ, ਨਾ ਕੋਈ ਭੈਣ ਭਰਾ, ਨਾ ਕੋਈ ਸਾਡਾ ਮਾਤਾ ਪਿਤਾ, ਨਾ ਕੋਈ ਸਾਡੇ ਬੱਚੇ, ਨਾ ਕੋਈ ਸਾਡੇ ਰਿਸ਼ਤੇਦਾਰ ਬਚਾ ਸਕਦੇ ਆ। ਹੁਣ ਜੇ ਬਾਹਰੀ ਚੋਰ ਆ ਜਾਏ, ਲੁਟੇਰਾ ਆ ਜਾਏ, ਸਾਰਾ ਪਿੰਡ ਇਕੱਠਾ ਹੋ ਜਾਂਦਾ ਏ, ਅਨਾਉਂਸਮੈਂਟਾਂ ਸ਼ੁਰੂ ਹੋ ਜਾਂਦੀਆਂ ਨੇ, ਪਰ ਜਿਹੜੇ ਅੰਦਰ ਬੈਠੇ ਆ ਉਹਨਾਂ ਤੋਂ ਕੌਣ ਬਚਾਏਗਾ? ਜਿਹੜੇ ਅੰਦਰ ਬੈਠੇ ਆ ਪੰਜ। ਸਾਧ ਸੰਗਤ ਜੀ, ਅਹੰਕਾਰ ਬੈਠਾ ਸਭ ਤੋਂ ਵੱਡਾ ਲੁਟੇਰਾ, ਉਹ ਉਹ ਸਾਡੀ ਆਤਮਾ ਨੂੰ ਲੁੱਟੀ ਜਾਂਦਾ ਹੈ, ਸਾਡੀ ਸੇਵਾ ਨੂੰ ਲੁੱਟ ਲਿਆ ਉਹਨੇ, ਸਾਡੇ ਧੀਰਜ ਨੂੰ ਲੁੱਟ ਲਿਆ ਉਹਨੇ, ਸਾਡੀ ਨਿਮਰਤਾ ਨੂੰ ਖਾ ਗਿਆ ਭਾਈ, ਹੰਕਾਰ ਖਾ ਗਿਆ ਸਾਡੀ ਨਿਮਰਤਾ ਨੂੰ। ਕਿੱਧਰ ਗਈ ਨਿਮਰਤਾ ਸਾਡੀ? ਥੋੜ੍ਹਾ ਜਿਹਾ ਕਿਸੇ ਨੂੰ ਬੋਲ ਕੇ ਵੇਖੋ ਤੇ ਦੇਖਿਓ ਫਿਰ ਕੀ ਹੁੰਦਾ। ਸੋ ਤਾਂ ਕਰਕੇ ਮਹਾਰਾਜ ਕਹਿੰਦੇ ਆ ਜਿਹਦੇ ਅੰਦਰ ਰਾਜ ਦਾ ਮਾਣ ਆ ਗਿਆ ਨਾ, ਚੌਧਰ ਦਾ ਮਾਣ ਆ ਗਿਆ, ਨਿਮਰਤਾ ਤੇ ਉੱਡ ਜਾਂਦੀ ਆ ਖੰਭ ਲਾ ਕੇ ਉਹਦੇ ਵਿੱਚੋਂ, ਕਿਉਂਕਿ ਉਹ ਮਾਣ ਖਾ ਗਿਆ ਫਿਰ। ਤੇ ਫਿਰ ਮਹਾਰਾਜ ਕਹਿੰਦੇ ਆ ਅਸਲ ਵਿੱਚ ਹੈ ਕੀ ਉਹ ਮਨੁੱਖ, ਜਿਹੜਾ ਮਨੁੱਖ ਆਪਣੀ ਚੌਧਰ ਦਾ ਹੰਕਾਰ ਕਰਦਾ ਏ, ਸਾਧ ਸੰਗਤ, ਆਪਣੇ ਅਹੁਦੇ ਦਾ, ਆਪਣੇ ਰਾਜ ਦਾ। ਤੇ ਮਹਾਰਾਜ ਕਹਿੰਦੇ ਸੋ ਨਰਕ ਪਾਤੀ ਹੋਵਤ ਸੁਆਨ। ਮਹਾਰਾਜ ਕਹਿੰਦੇ ਭਾਈ ਅਸਲ ਵਿੱਚ ਉਹ ਕੁੱਤਾ ਹੈ, ਉਹ ਕੁੱਤਾ ਹੈ ਨਰਕ ਵਿੱਚ ਰਹਿਣ ਵਾਲਾ, ਨਰਕ ਪਾਤੀ। ਸਾਧ ਸੰਗਤ ਜੀ, ਨਰਕਾਂ ਵਿੱਚ ਪੈਣ ਦਾ ਅਧਿਕਾਰੀ ਹੈ ਤੇ ਕੁੱਤਿਆਂ ਵਰਗਾ ਜੀਵਨ ਹੈ। ਸਵਾਨ ਕੁੱਤੇ ਨੂੰ ਕਹਿੰਦੇ ਆ, ਨਰਕ ਪਾਤੀ ਹੁੰਦਾ ਨਰਕਾਂ 'ਚ ਪੈਣ ਦਾ ਅਧਿਕਾਰੀ, ਅਧਿਕਾਰੀ ਹੋ ਗਿਆ, ਅਧਿਕਾਰ ਮਿਲ ਗਿਆ ਉਹਨੂੰ, ਉਹਦਾ ਹੱਕ ਬਣ ਗਿਆ ਨਰਕਾਂ ਵਿੱਚ ਜਾਣ ਦਾ, ਹੱਕ ਬਣ ਗਿਆ ਉਹਦਾ। ਕਿਹਦਾ ਹੱਕ ਬਣ ਗਿਆ ਭਾਈ? ਜਿਹਨੂੰ ਚੌਧਰ ਦਾ ਹੰਕਾਰ ਹੈ। ਇਹ ਚੌਧਰ ਕਿਤੇ ਵੀ ਹੋ ਸਕਦੀ ਹੈ, ਪਰਿਵਾਰ ਵਿੱਚ ਵੀ ਹੋ ਸਕਦੀ ਹੈ, ਪਿੰਡ ਵਿੱਚ ਵੀ ਹੋ ਸਕਦੀ ਹੈ, ਦੇਸ਼ ਵਿੱਚ ਵੀ ਹੋ ਸਕਦੀ ਹੈ, ਤੇ ਖਿਮਾ ਕਰਿਓ ਕਿਸੇ ਧਾਰਮਿਕ ਸਥਾਨ ਤੇ ਵੀ ਹੋ ਸਕਦੀ ਹੈ, ਕਿਤੇ ਵੀ ਹੋ ਸਕਦੀ ਹੈ।